ਦਰਸ਼ਕੋ, ਹਰ ਵਾਰ ਇੱਕ ਨਵੇਂ ਇਤਿਹਾਸਕ ਅਸਥਾਨ ਤੇ ਨਵੀਂ ਇਤਿਹਾਸ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ ਆ। ਕਈ ਵਾਰ ਇੱਕ ਇੱਕ ਅਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ ਕਈ ਵਾਰ ਸੈਂਕੜੇ ਕਿਲੋਮੀਟਰ ਵੀ ਜਾਣਾ ਪੈਂਦਾ ਹੈ, ਕਈ ਕਈ ਦਿਨ ਦਾ ਸਫ਼ਰ ਵੀ ਤੈਅ ਕਰਨਾ ਪੈਂਦਾ ਤੇ ਫਿਰ ਜਾ ਕੇ ਤੁਹਾਡੇ ਸਾਹਮਣੇ ਅਸੀਂ ਇਤਿਹਾਸਕ ਅਸਥਾਨਾਂ ਦੀ ਜਾਣਕਾਰੀ ਤੇ ਦਰਸ਼ਨ ਲੈ ਕੇ ਹਾਜ਼ਰ ਹੁੰਨੇ ਆ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਭ ਨੂੰ ਕਿ ਸਭ ਤੋਂ ਪਹਿਲਾਂ YouTube ਤੇ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, you Facebook ਤੇ ਦੇਖ ਰਹੇ ਹੋ, ਫੋਲੋ ਜ਼ਰੂਰ ਕਰੋ, ਤਾਂ ਜੋ ਇਤਿਹਾਸ ਦੀ ਹਰ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਨਾਲ ਹੀ ਤੁਹਾਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਤਿਹਾਸ ਨੂੰ ਸੁਣ ਰਹੇ ਹੋ, ਉਹ ਇਤਿਹਾਸਕ ਅਸਥਾਨ ਤੇ ਉਸ ਇਤਿਹਾਸ ਦੀ ਜਾਣਕਾਰੀ ਹਰ ਇੱਕ ਸਿੱਖ ਦੇ ਕੋਲ ਘਰ ਬੈਠਿਆਂ ਪਹੁੰਚ ਸਕੇ। ਇਹ ਵੀ ਸਿੱਖੀ ਦੇ ਪ੍ਰਚਾਰ ਦਾ ਇੱਕ ਜਿਹੜਾ ਹੈ ਉਹ ਰਸਤਾ ਹੈ, ਇੱਕ ਤਰੀਕਾ ਹੈ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜ਼ਿੰਦਗੀ ਦੀ ਪਹਿਲੀ ਜੰਗ ਦੇ ਉਸ ਇਤਿਹਾਸਕ ਅਸਥਾਨ ਦੇ, ਉਸ ਇਤਿਹਾਸਕ ਮੈਦਾਨ ਦੇ ਦਰਸ਼ਨ ਕਰਵਾਉਣੇ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਲੜੀ। ਚਲਦੀ ਚਲਦੀ ਇਹ ਵੀਡੀਓ ਕਰ ਦਿਓ ਸ਼ੇਅਰ। ਤੇ ਅੱਜ ਆਪਾਂ ਜਾਣਨਾ ਹੈ ਭੰਗਾਣੀ ਦੇ ਯੁੱਧ ਦਾ ਬਿਰਤਾਂਤ, ਕਿਉਂ ਹੋਇਆ ਯੁੱਧ ਭੰਗਾਣੀ ਦਾ, ਕਿਵੇਂ ਲੜਿਆ ਤੇ ਅੱਜ ਉਸ ਅਸਥਾਨ ਦੇ ਕੀ ਹਾਲਾਤ ਨੇ, ਕਿੱਦਾਂ ਦੀਆਂ ਉੱਥੇ ਸੰਗਤਾਂ ਦੇ ਉੱਪਰ ਰਹਿਮਤਾਂ ਅੱਜ ਵਰਸਦੀਆਂ ਨੇ। ਇੱਕ ਇੱਕ ਗੱਲ ਦੇ ਨਾਲ ਤੁਹਾਡੇ ਨਾਲ ਸਾਂਝ ਪਾਉਣੀ ਹੈ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ। ਆਓ ਜਾਣਦੇ ਹਾਂ ਭੰਗਾਣੀ ਦੇ ਯੁੱਧ ਦਾ ਇਤਿਹਾਸ। ਦਰਸ਼ਕੋ, pontasahib ਤੋਂ ਭੰਗਾਣੀ ਦਾ ਰਸਤਾ ਵੀਹ ਬਾਈ ਕਿਲੋਮੀਟਰ ਦਾ ਹੈ। pontasahib ਗੁਰੂ ਪਾਤਸ਼ਾਹ ਨੇ ਆਪਣੇ ਚਰਨ ਪਾਏ। pontasahib ਤੋਂ ਜਦੋਂ ਆਪਾਂ ਭੰਗਾਣੀ ਨੂੰ ਚੱਲਦੇ ਹਾਂ ਤੇ ਰਸਤੇ ਦੇ ਵਿੱਚ ਕਈ ਥਾਵਾਂ ਉੱਤੇ ਬੜੇ ਸੋਹਣੇ ਦ੍ਰਿਸ਼ ਸਾਨੂੰ ਮਿਲਦੇ ਨੇ। ਇੱਕ ਦੋ ਨਦੀਆਂ ਆਉਂਦੀਆਂ ਨੇ, ਇੱਕ ਤਾਂ ਯਮੁਨਾ, ਯਮੁਨਾ ਦੇ ਨਾਲ ਇੱਕ ਹੋਰ ਵੀ ਨਦੀ ਜਿਹੜੀ ਹੈ ਉਹ ਰਸਤੇ ਦੇ ਵਿੱਚ ਆਉਂਦੀ ਹੈ। ਸਾਡੇ ਨਾਲ ਭੰਗਾਣੀ ਦੀ ਇਸ ਯਾਤਰਾ ਦੇ ਵਿੱਚ pontasahib ਦੇ ਰਹਿਣ ਵਾਲੇ ਗਿਆਨੀ ਗੁਰਦੀਪ ਸਿੰਘ ਜੀ ਸਾਡੇ ਨਾਲ ਸਨ। ਸੋ ਗਿਆਨੀ ਗੁਰਦੀਪ ਸਿੰਘ ਜੀ ਦੀ ਜਿਹੜੀ ਹੈ ਉਹ ਉੱਦਮ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਦਰਸ਼ਨ ਹੋ ਸਕੇ। ਸੋ ਚਲਦਿਆਂ ਚਲਦਿਆਂ ਰਸਤੇ ਦੇ ਵਿੱਚ ਬੜੇ ਸੋਹਣੇ ਦ੍ਰਿਸ਼ਾਂ ਨੂੰ ਮਾਣਦਿਆਂ ਹੋਇਆਂ ਔਰ ਨਦੀਆਂ ਨਾਲਿਆਂ ਦੇ ਵਿਚਕਾਰ ਹਿਮਾਚਲ ਦੀਆਂ ਇਹਨਾਂ ਸੁੰਦਰ ਪਹਾੜੀਆਂ ਨੂੰ ਦੂਰੋਂ ਤੱਕਦਿਆਂ ਤੇ ਟੇਢੇ ਮੇਢੇ ਰਸਤਿਆਂ ਦੇ ਰਾਹੀਂ ਅਸੀਂ ਭੰਗਾਣੀ ਦੇ ਵੱਲ ਨੂੰ ਜਾ ਰਹੇ ਸੀ। ਰਸਤੇ ਦੇ ਵਿੱਚ ਇੱਕ ਐਸਾ ਵੀ ਪੁਲ ਆਇਆ ਜਿਹੜਾ ਬੜਾ ਤੰਗ ਸੀ, ਉੱਥੇ ਖੜ੍ਹਨਾ ਵੀ ਪੈ ਗਿਆ।
ਕਿਉਂਕਿ ਦੂਜੇ ਪਾਸੇ ਤੋਂ ਆਉਣ ਜਦੋਂ ਇੱਕ ਚੀਜ਼ ਪਾਰ ਕਰਦੀ ਸੀ ਤੇ ਉਸ ਤੋਂ ਬਾਅਦ ਦੂਜੀ ਹੀ ਉੱਥੋਂ ਅੱਗੇ ਜਾਂਦੀ ਸੀ। ਅੱਗੇ ਰਸਤੇ ਟੇਢੇ ਮੇਢੇ ਨੇ, ਪਰ ਇਹ ਦ੍ਰਿਸ਼ ਬੜਾ ਸੋਹਣਾ ਹੈ। ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਔਰ ਸਿੰਗਲ ਸੜਕਾਂ, ਸੜਕਾਂ ਉੱਤੇ ਰੌਣਕ ਔਰ ਆਸੇ-ਪਾਸੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਬਹੁ ਗਿਣਤੀ ਜਿਹੜੀ ਹੈ ਉਹ pontasahib ਦੇ ਆਸੇ-ਪਾਸੇ ਪਿੰਡਾਂ ਵਿੱਚ ਬਹੁ ਗਿਣਤੀ ਗੁਰਸਿੱਖ ਪਰਿਵਾਰਾਂ ਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਸਾਇਆ ਸੀ।
ਰਾਜਾ ਭੀਮ ਚੰਦ ਸੀ ਨਾ ਜਿਹੜਾ।
ਚਲਦਿਆਂ ਚਲਦਿਆਂ ਅਖੀਰ ਨੂੰ ਅਸੀਂ ਭੰਗਾਣੀ ਦੇ ਉਸ ਅਸਥਾਨ ਦੇ ਉੱਪਰ ਪਹੁੰਚ ਗਏ ਜਿੱਥੇ ਅੱਜ ਗੁਰਦੁਆਰਾ ਸ਼੍ਰੀ ਭੰਗਾਣੀ ਸਾਹਿਬ ਪਾਤਸ਼ਾਹ ਦਸਵੀਂ ਸੁਸ਼ੋਭਿਤ ਹੈ। ਦਰਸ਼ਕੋ, ਜੇਕਰ ਗੱਲ ਆਪਾਂ ਭੰਗਾਣੀ ਦੇ ਯੁੱਧ ਦੇ ਕਾਰਨਾਂ ਦੀ ਕਰੀਏ ਤਾਂ ਬੰਗਾਲ ਦਾ ਰਾਜਾ ਰਤਨ ਰਾਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਆਉਂਦਾ ਹੈ ਤੇ ਅਨੰਦਪੁਰ ਸਾਹਿਬ ਧਰਤੀ ਦੇ ਉੱਪਰ ਆਇਆ, ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਹੋਰ ਭੇਟਾਵਾਂ ਲੈ ਕੇ ਆਇਆ। ਭੀਮ ਚੰਦ ਨੇ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਉਹ ਭੇਟਾਵਾਂ ਜਦੋਂ ਦੇਖੀਆਂ, ਮਨ ਵਿੱਚ ਲਾਲਚ ਪੈਦਾ ਹੋ ਗਿਆ, ਮੇਰੇ ਘਰ ਹੋਣੀਆਂ ਚਾਹੀਦੀਆਂ ਨੇ। ਆਪਣੇ ਪੁੱਤਰ ਅਜਮੇਰ ਚੰਦ ਦੇ ਵਿਆਹ ਦਾ ਬਹਾਨਾ ਲਾ ਕੇ ਉਸਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਪ੍ਰਸਾਦੀ ਹਾਥੀ, ਪੰਜ ਕਲਾ ਸ਼ਸਤਰ ਤੇ ਇੱਕ ਚੰਦੋਆ ਮੰਗ ਲਿਆ। ਗੁਰੂ ਪਾਤਸ਼ਾਹ ਜਾਣਦੇ ਸਨ ਇਹ ਲੈ ਕੇ ਮੁੱਕਰ ਜਾਏਗਾ, ਇਹਦੇ ਮਨ ਵਿੱਚ ਬੇਈਮਾਨੀ ਹੈ। ਗੁਰੂ ਪਾਤਸ਼ਾਹ ਨੇ ਦੇਣ ਤੋਂ ਇਨਕਾਰ ਕਰ ਦਿੱਤਾ। ਭੀਮ ਚੰਦ ਇਹਨਾਂ ਗੱਲਾਂ ਤੇ ਔਖਾ ਹੋ ਗਿਆ। ਗੁਰੂ ਪਾਤਸ਼ਾਹ ਜਾਣਦੇ ਸਨ ਕਿ ਸਾਰੀਆਂ ਚੀਜ਼ਾਂ ਦੇ ਕੇ ਵੀ ਲੜਾਈ ਹੋਣੀ ਹੈ, ਕਿਉਂ ਨਾ ਲੜਾਈ ਚੀਜ਼ ਦਿੱਤਿਆਂ ਬਿਨਾਂ ਹੀ ਕੀਤੀ ਜਾਵੇ ਤਾਂ ਜੋ ਚੀਜ਼ਾਂ ਤਾਂ ਘੱਟੋ ਘੱਟ ਆਪਣੇ ਕੋਲੇ ਰਹਿਣ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰਾਜਾ ਮੇਦਨੀ ਪ੍ਰਕਾਸ਼, ਜੋ ਉਸ ਸਮੇਂ ਜਿੱਥੇ ਅੱਜ pontasahib ਹੈ, ਸਿਰਮੌਰ ਦਾ ਇਲਾਕਾ, ਇੱਥੋਂ ਦਾ ਰਾਜਾ ਹੈ। ਗੁਰੂ ਪਾਤਸ਼ਾਹ ਉਸ ਦੇ ਸੱਦੇ ਦੇ ਉੱਪਰ pontasahib ਵਾਲੇ ਅਸਥਾਨ ਤੇ ਜਾਂਦੇ ਨੇ, ਨਗਰ ਵਸਾਉਂਦੇ ਨੇ। ਇੱਥੇ ਹੀ ਸ਼੍ਰੀਨਗਰ ਦਾ ਰਾਜਾ ਫਤਿਹ ਸ਼ਾਹ, ਜੋ ਸਿਰਮੌਰ ਦੇ ਰਾਜੇ ਨਾਲ ਲੜਦਾ ਝਗੜਦਾ ਰਹਿੰਦਾ ਸੀ, ਗੁਰੂ ਪਾਤਸ਼ਾਹ ਨੇ ਦੋਨਾਂ ਦੇ ਵਿੱਚ ਸਲਾਹ ਕਰਵਾਈ। ਦਰਸ਼ਕੋ, ਗੱਲ ਉੱਥੋਂ ਭੜਕਦੀ ਹੈ ਜਦੋਂ ਸ਼੍ਰੀਨਗਰ ਦੇ ਰਾਜੇ ਫਤਿਹ ਸ਼ਾਹ ਦੀ ਲੜਕੀ ਦਾ ਰਿਸ਼ਤਾ ਭੀਮ ਚੰਦ ਦੇ ਪੁੱਤਰ ਅਜਮੇਰ ਚੰਦ ਨਾਲ ਹੋ ਜਾਂਦਾ ਹੈ। ਭੀਮ ਚੰਦ ਆਪਣੇ ਪੁੱਤਰ ਦੀ ਬਰਾਤ ਲੈ ਕੇ ਸ਼੍ਰੀਨਗਰ ਨੂੰ ਚੱਲਦਾ ਹੈ ਤੇ ਗੁਰੂ ਪਾਤਸ਼ਾਹ ਨਾਲ ਗੁੱਸੇ ਦੇ ਵਿੱਚ, ਇਸ ਕਰਕੇ ਉਹ pontasahib ਦੇ ਵਿਚਕਾਰ ਦੀ ਲੰਘਣਾ ਚਾਹੁੰਦਾ ਬਰਾਤ ਲੈ ਕੇ। ਮਨ ਵਿੱਚ ਕੀ ਸੀ, ਜਾਂਦਿਆਂ ਹੋਇਆਂ ਕੋਈ ਬਹਾਨਾ ਲੱਭਾਂਗੇ ਤੇ pontasahib ਨੂੰ ਉਜਾੜ ਕੇ ਰੱਖ ਦਿਆਂਗੇ। ਪਰ ਗੁਰੂ ਪਾਤਸ਼ਾਹ ਜਾਣਦੇ ਸਨ। ਗੁਰੂ ਪਾਤਸ਼ਾਹ ਨੇ ਲੰਘਣ ਦਾ ਰਸਤਾ ਦੇਣ ਤੋਂ ਇਨਕਾਰ ਕਰ ਦਿੱਤਾ। ਅਖੀਰ ਨੂੰ ਸਮਝੌਤਾ ਇਹ ਹੋਇਆ ਕਿ ਲੜਕਾ ਤੇ ਪਰਿਵਾਰ ਲੰਘ ਸਕਦਾ ਹੈ, ਪਰ ਫੌਜਾਂ ਨੇ ਜਿਹੜੀਆਂ ਬਰਾਤ ਨੇ ਉਹ ਪਾਸੇ ਦੀ ਜਾਣਗੀਆਂ। ਇੰਜ ਹੀ ਕਰਨਾ ਪਿਆ ਮਜਬੂਰੀ ਵਸ ਭੀਮ ਚੰਦ ਨੂੰ। ਅੱਗੇ ਫਤਿਹ ਸ਼ਾਹ ਸ਼੍ਰੀਨਗਰ ਦੇ ਰਾਜੇ ਨੇ ਗੁਰੂ ਪਾਤਸ਼ਾਹ ਨੂੰ ਵੀ ਆਪਣੀ ਧੀ ਦੇ ਵਿਆਹ ਦੇ ਲਈ ਸੱਦਾ ਪੱਤਰ ਭੇਜਿਆ ਸੀ। ਗੁਰੂ ਪਾਤਸ਼ਾਹ ਤੇ ਨਾ ਗਏ, ਆਪਣੇ ਸਿੱਖਾਂ ਨੂੰ ਭੇਜ ਦਿੱਤਾ। ਭੀਮ ਚੰਦ ਨੇ ਸ਼ਰਤ ਰੱਖ ਦਿੱਤੀ, ਮੈਂ ਆਪਣੇ ਪੁੱਤ ਦੀ ਬਰਾਤ ਵਾਪਸ ਲੈ ਜਾਵਾਂਗਾ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਦੀਆਂ ਭੇਟਾਵਾਂ ਨੇ ਜਿਹੜੀਆਂ ਉਹ ਵਾਪਸ ਨਹੀਂ ਕਰੋਗੇ ਤਾਂ। ਲੜਕੀ ਵਾਲਾ ਸੀ, ਅਖੀਰ ਨੂੰ ਗੱਲ ਮੰਨਣੀ ਪਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੱਖ ਵਾਪਸ ਪਰਤ ਆਉਂਦੇ ਨੇ। ਭੀਮ ਚੰਦ ਆਪਣੀ ਪੁੱਤ ਆਪਣੇ ਪੁੱਤ ਦਾ ਵਿਆਹ ਜਿਹੜਾ ਹੈ ਉਹ ਫਤਿਹ ਸ਼ਾਹ ਦੀ ਲੜਕੀ ਨਾਲ ਕਰਦਾ ਔਰ ਘਰ ਵਿੱਚ ਨੂੰਹ ਲੈ ਕੇ ਆਉਂਦਾ। ਹੁਣ ਭੀਮ ਚੰਦ ਦੇ ਮਨ ਵਿੱਚ ਈਰਖਾ ਬੜੀ ਹੈ। ਪਹਿਲਾਂ ਮੈਨੂੰ ਵਸਤੂਆਂ ਦੇਣ ਤੋਂ ਇਨਕਾਰ ਕੀਤਾ, ਫਿਰ ਰਸਤਾ ਦੇਣ ਤੋਂ ਇਨਕਾਰ ਕੀਤਾ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਣ ਬੁੱਝ ਕੇ ਇੰਜ ਕਰ ਰਿਹਾ। ਰਾਜਾ ਨੂੰ ਇਕੱਠਾ ਕਰਦਾ ਔਰ ਜੰਗ ਦੀਆਂ ਘਾੜਤਾਂ ਘੜਨ ਲੱਗਦਾ। ਗੁਰੂ ਪਾਤਸ਼ਾਹ ਦੇ ਨਾਲ ਕੋਲ ਵੀ ਖਬਰਾਂ ਮਿਲ ਰਹੀਆਂ ਸਨ। ਅਖੀਰ ਨੂੰ ਸੋਲਾਂ ਸੌ ਸਤਾਸੀ ਈਸਵੀ ਨੂੰ ਭੀਮ ਚੰਦ ਪਹਾੜੀ ਰਾਜਿਆਂ ਦੇ ਨਾਲ ਭੰਗਾਣੀ ਦੇ ਜੰਗ ਦੇ ਵਿੱਚ ਆ ਜਾਂਦਾ ਹੈ। ਭਾਰੀ ਜੰਗ ਹੁੰਦੀ ਹੈ। ਇੱਧਰ ਪੰਜ ਸੌ ਪਠਾਣ ਜੋ ਪੀਰ ਬੁੱਧੂ ਸ਼ਾਹ ਨੇ ਭਰਤੀ ਕਰਵਾਏ ਸਨ, ਉਹਨਾਂ ਵਿੱਚੋਂ ਚਾਰ ਸੌ ਸਤਿਗੁਰਾਂ ਦਾ ਸਾਥ ਛੱਡ ਕੇ ਚਲੇ ਜਾਂਦੇ ਹੈ। ਪਰ ਫਿਰ ਵੀ ਪੀਰ ਬੁੱਧੂ ਸ਼ਾਹ ਆਪਣੇ ਪੁੱਤਰ ਆਪਣੇ ਪਰਿਵਾਰ ਦੇ ਨਾਲ ਇਸ ਜੰਗ ਵਿੱਚ ਆ ਕੇ ਗੁਰੂ ਪਾਤਸ਼ਾਹ ਨਾਲ ਲੜਦਾ ਹੈ। ਕਿਰਪਾਲ ਮਹੰਤ ਕਿਰਪਾਲ ਦਾਸ ਮਹੰਤ ਉਹਦੇ ਨਾਲ ਦੇ ਸਾਥੀ ਵੀ ਭੱਜੇ, ਪਰ ਉਹ ਜੰਗ ਦੇ ਮੈਦਾਨ ਵਿੱਚ ਡਟਿਆ ਰਿਹਾ। ਤੇਰਾਂ ਦਿਨਾਂ ਦੀ ਜੰਗ ਹੋਈ। ਭੀਮ ਚੰਦ ਨਾਲ ਦੇ ਸਾਥੀਆਂ ਨੂੰ ਭੱਜਣਾ ਪਿਆ ਤੇ ਫਤਿਹ ਗੁਰੂ ਪਾਤਸ਼ਾਹ ਦੀ ਹੋਈ। ਜਿਹੜਾ ਤੁਸੀਂ ਆਹ ਦਰਖਤ ਦੇਖ ਰਹੇ ਹੋ, ਇਹ ਦਰਖਤ ਉਹ ਦਰਖਤ ਜਾਮਣ ਦਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣਾ ਅਕਸਰ ਘੋੜਾ ਬੰਨ੍ਹਦੇ ਸਨ ਤੇ ਇਸ ਦਰਖਤ ਦੇ ਥੱਲੇ ਬੈਠ ਕੇ ਸੰਗਤਾਂ ਦੇ ਨਾਲ ਵਿਚਾਰਾਂ ਵੀ ਕਰਿਆ ਕਰਦੇ ਸਨ। ਅੱਜ ਇਸ ਸਥਾਨ ਦੇ ਉੱਤੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਜਾਂਦੀਆਂ ਨੇ। ਚਾਰੇ ਪਾਸੇ ਉੱਚੀਆਂ ਪਹਾੜੀਆਂ ਦੇ ਵਿਚਕਾਰ ਖੁੱਲ੍ਹੇ ਮੈਦਾਨ ਦੇ ਵਿੱਚ ਬਣਿਆ ਗੁਰਦੁਆਰਾ ਭੰਗਾਣੀ ਸਾਹਿਬ ਅੱਜ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਨ ਨੂੰ ਹਾਜ਼ਰ ਨਾਜ਼ਰ ਹੋਣ ਦਾ ਅਹਿਸਾਸ ਕਰਵਾਉਂਦਾ ਹੈ। ਇਹ ਉਹ ਭਾਗਾਂ ਵਾਲਾ ਜਾਮਣ ਦਾ ਦਰਖਤ ਹੈ ਜਿਸ ਨੇ ਸੱਚਮੁੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਆਪ ਖੁਦ ਕੀਤੇ ਨੇ। ਦਰਸ਼ਕੋ, ਦੂਰੋਂ ਦੂਰੋਂ ਸੰਗਤਾਂ ਇਸ ਅਸਥਾਨ ਦੇ ਉੱਤੇ ਪਹੁੰਚਦੀਆਂ ਨੇ। pontasahib ਤੋਂ ਕੇਵਲ ਵੀਹ ਕਿਲੋਮੀਟਰ ਬਾਈ ਕਿਲੋਮੀਟਰ ਦੇ ਦੂਰੀ ਦੇ ਉੱਤੇ ਇਹ ਅਸਥਾਨ ਬਣਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਇਸ ਪਾਵਨ ਧਰਤੀ ਦੇ ਉੱਪਰ ਲੜੀ, ਜਿੱਤ ਪ੍ਰਾਪਤ ਕੀਤੀ।
ਆਹ ਜਿਹੜਾ ਤੁਸੀਂ ਉੱਚੀਆਂ ਪਹਾੜੀਆਂ ਤੇ ਨਾਲ ਇਹ ਖੁੱਲ੍ਹਾ ਮੈਦਾਨ ਦੇਖ ਰਹੇ ਹੋ, ਅੱਜ ਇੱਥੇ ਹਰੀਆਂ ਭਰੀਆਂ ਫਸਲਾਂ ਨੇ, ਪਰ ਇੱਕ ਸਮਾਂ ਸੀ ਇਹ ਖੁੱਲ੍ਹਾ ਮੈਦਾਨ ਸੀ ਔਰ ਇਸੇ ਹੀ ਖੁੱਲ੍ਹੇ ਮੈਦਾਨ ਇਸ ਅਸਥਾਨ ਇਸ ਥਾਂ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਪਹਾੜੀ ਰਾਜਿਆਂ ਦੀ ਤੇਰਾਂ ਦਿਨ ਜੰਗ ਚੱਲੀ। ਅੱਗੇ ਤੁਹਾਨੂੰ ਦਰਸ਼ਨ ਉਸ ਸਥਾਨ ਦੇ ਵੀ ਕਰਵਾਉਣੇ ਨੇ, ਤੀਰਗੜ੍ਹ ਸਾਹਿਬ ਦੇ, ਜਿੱਥੋਂ ਪਾਤਸ਼ਾਹ ਤੀਰ ਚਲਾਉਂਦੇ ਰਹੇ। ਸੋ ਖੁੱਲ੍ਹੇ ਥਾਂ ਦੇ ਉੱਪਰ ਬਣਿਆ ਇਹ ਗੁਰਦੁਆਰਾ ਸਾਹਿਬ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਅੱਜ ਵੀ ਇੱਥੇ ਪਹੁੰਚਦੀਆਂ। ਜਦੋਂ ਅਸੀਂ ਗਏ ਸੀ ਉਸ ਸਮੇਂ ਸੰਗਰੂਰ ਦੇ ਇਲਾਕੇ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਗਈਆਂ ਸਨ। ਦੀਪ ਸਿੱਧੂ ਦੀ ਤੁਸੀਂ ਫੋਟੋ ਦੇਖ ਰਹੇ ਹੋ। ਛੋਟੀ ਜਿਹੀ ਉਮਰ ਦੇ ਵਿੱਚ ਇਹ ਨੌਜਵਾਨ ਹਰ ਇੱਕ ਸਿੱਖ ਦੀਆਂ ਭਾਵਨਾਵਾਂ ਔਰ ਉਹਦੇ ਜਜ਼ਬਾਤਾਂ ਦਾ ਪਹਿਰੇਦਾਰ ਬਣ ਗਿਆ। ਸੋ ਗੁਰਦੁਆਰਾ ਭੰਗਾਣੀ ਸਾਹਿਬ, ਗੁਰੂ ਪਾਤਸ਼ਾਹ ਦੇ ਚਰਨਾਂ ਦੀ ਛੋਹ ਪ੍ਰਾਪਤ ਇਹ ਪਾਵਨ ਸਥਾਨ, ਜਿੱਥੇ ਅੱਜ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਤਮਿਕ ਤੌਰ ਤੇ ਬਿਰਾਜਮਾਨ ਨੇ। ਚੌਵੀ ਘੰਟੇ ਲੰਗਰ ਇੱਥੇ ਚੱਲਦਾ ਹੈ, ਕਾਰ ਸੇਵਾ ਹਰ ਸਮੇਂ ਚੱਲਦੀ ਰਹਿੰਦੀ ਹੈ। ਗੁਰੂ ਕਾ ਨਿਸ਼ਾਨ ਔਰ ਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਅੱਜ ਵੀ ਇੱਥੇ ਸਦਾ ਬਿਰਾਜਮਾਨ ਨੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।